ਚੀਮਾ ਸਾਹਿਬ ਨਾਲ ਜਿਹੜੀ ਗੱਲ ਹੋਈ ਸਾਡੀ, ਮੈਂ ਸਰਪੰਚ ਸਾਹਿਬ, ਮੇਰੇ ਨਾਲ ਡਾਕਟਰ ਸਾਹਿਬ, ਅਸੀਂ ਪਹੁੰਚੇ, ਉਹਨੇ ਸਾਨੂੰ ਹਾਂ ਕਰੀ। ਹਾਂ ਕਰਕੇ ਸਾਡੇ ਸਾਰੀ ਪੰਚਾਇਤ ਦੇ ਉਹਦੀ ਸਲਾਹ ਨਾਲ ਮਤੇ ਪਾਸ ਕਰਾਏ, ਪਰ ਉਹਨਾਂ ਨੇ ਸਾਡੀ ਹੁਣ ਆਹ ਮੌਕੇ ਦੇ ਵਿੱਚ ਆ ਕੇ ਸਾਨੂੰ ਇੱਕ ਤਰ੍ਹਾਂ ਜੀ ਠੇਡਾ ਮਾਰਤਾ।
ਚੀਮਾ ਸਾਹਿਬ ਨੇ?
ਚੀਮਾ ਸਾਹਿਬ ਨੇ ਸਾਨੂੰ ਇੱਕ ਤਰ੍ਹਾਂ ਠੇਡਾ ਮਾਰਤਾ ਵੀ ਮੈਂ ਕੁਝ ਨਹੀਂ ਕਰ ਸਕਦਾ।
ਉਹ ਕਿਉਂ?
ਅੱਜ ਵੀ ਮੈਂ ਫੋਨ ਲਾਇਆ ਤੀ ਜੀ, ਫੋਨ ਤੇ ਮਾੜੀ ਜੀ ਗੱਲ ਹੋਈ, ਉਹਦੀ ਨਾਲ ਦੀ ਨਾਲ ਕੱਟਤਾ ਜੀ, ਕੋਈ ਗੱਲ ਨਹੀਂ ਸੁਣੀ ਗਈ। ਜਦ ਤਾਂ ਵੋਟਾਂ ਦਾ ਟਾਈਮ ਆਉਂਦਾ, ਉਦੋਂ ਤਾਂ ਅਸੀਂ ਆਹ ਕਰਾ ਦਾਂਗੇ, ਆਹ ਕਰਾ ਦਾਂਗੇ।
ਪਰ ਐਸਸੀ ਦੇ ਤੌਰ ਤੇ ਚੀਮਾ ਸਾਹਿਬ ਤਾਂ ਮੁੱਖ ਮੰਤਰੀ ਵੀ ਬਣਨ ਨੂੰ ਫਿਰਦੇ ਆ ਕਹਿੰਦੇ, ਤੇ ਜੇ ਆਪਦੇ ਭਾਈਚਾਰੇ ਦੇ ਨਾਲ ਜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਵਾਸਤੇ ਹੀ ਲੜ ਸਕਦੇ, ਫਿਰ ਕਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਬਣਨਗੇ?
ਸਰ ਜੀ, ਜੇ ਇੰਜ ਹੀ ਸੋਚ ਕਰਨ ਫੇਰ ਤਾਂ ਇਹ ਆਹ ਗੱਲ ਵਿਧਾਨ ਐਡਾ ਹੁੰਦੀ ਨਹੀਂ ਸੀ। ਉਹ ਤਾਂ ਉਹੀ ਕਰਾ ਸਕਦੇ ਤੇ ਉਹਨਾਂ ਦੇ ਅੱਜ ਹੱਥ 'ਚ ਪਾਵਰ ਤੀ। ਕਿੱਡੀ ਪਾਵਰ ਹੈ ਜੀ, ਅੱਜ ਸਾਰੇ ਪੰਜਾਬ ਦੀ ਪਾਵਰ ਹੈ ਜੀ। ਜੇ ਉਹਨਾਂ ਨੇ ਕਰਾਉਣਾ ਹੋਵੇ ਹੁਣ ਵੀ ਮਿੰਟਾਂ 'ਚ ਕਰਾ ਦੇਣ ਉਹ ਤਾਂ, ਪਰ ਨਾ, ਉਹ ਇਹ ਗੱਲਾਂ ਨਹੀਂ ਸੋਚਦੇ। ਉਹਨਾਂ ਨੂੰ ਮਸਲਾ ਹੈ ਆਪਦੀ ਕੁਰਸੀ ਦਾ, ਆਪਦੀ ਰੋਟੀ ਦਾ ਜੀ।